ਤਾਂ ਜੇਕਰ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਬੋਲਦੇ ਹਾਂ ਤਾਂ ਕਿਸੇ ਹੋਰ ਸੂਬੇ ਦੇ ਵਿੱਚ ਨੌਕਰੀ ਕਰਨੀ ਆ ਤਾਂ ਉੱਥੋਂ ਦੀ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ।
ਜੀ।
ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਜ਼ਿਆਦਾ ਗਿਆਨ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਨਾ ਤਾਂ ਕਿਤੇ ਆਈਲੈਟਸ ਕੀਤੀ ਹੈ, ਨਾ ਉਹਨਾਂ ਨੇ ਕੋਈ ਹੋਰ ਵਿੱਦਿਆ ਹਾਸਲ ਕੀਤੀ ਹੈ। ਤੁਸੀਂ ਦੇਖੋ ਕਿ ਜਿਹੜੀਆਂ ਵਿਦੇਸ਼ ਦੀਆਂ ਸਰਕਾਰਾਂ ਨੇ, ਜਦੋਂ ਕੋਈ ਇੱਕ ਹਾਦਸਾ ਵਾਪਰਦਾ ਹੈ ਤਾਂ ਉਦੋਂ ਫਿਰ ਫੂਕ ਫੂਕ ਕੇ ਪੈਰ ਰੱਖਣਾ ਸ਼ੁਰੂ ਕਰ ਦਿੰਦੀਆਂ ਨੇ।
ਰੱਖ ਪੈਂਦੇ।
ਇੱਥੋਂ ਤੱਕ ਕਿ ਜਿਹੜੇ ਅਮਰੀਕਾ ਦੀ ਪੁਲਿਸ ਹੈ, ਉਹ ਮੌਕੇ ਦੇ ਉੱਤੇ ਜੇਕਰ ਲੱਗਦਾ ਉਹਨਾਂ ਨੂੰ ਕੋਈ ਸ਼ੱਕੀ ਤਾਂ ਉਹਨੂੰ ਰੋਕਦੀ ਹੈ। ਜਿਹੜਾ ਵਿਦੇਸ਼ੀ ਟਰੱਕ ਡਰਾਈਵਰ ਹੈ, ਉੱਥੇ ਮੌਕੇ ਦੇ ਉੱਤੇ ਉਹਦਾ ਟੈਸਟ ਲਿਆ ਜਾਂਦਾ। ਕਹਿੰਦੇ ਜਿਹੜਾ ਉਹਦੇ ਵਿੱਚੋਂ ਫੇਲ ਹੋ ਜਾਂਦਾ ਹੈ ਤਾਂ ਉਹਨੂੰ ਉੱਥੋਂ ਹੀ ਟਰੱਕ ਚੋਂ ਬਾਹਰ ਉਤਾਰ ਦਿੱਤਾ ਜਾਂਦਾ ਹੈ।
ਹੂੰ
7,20,000 ਅਜਿਹੇ ਡਰਾਈਵਰ ਨੇ ਜੋ ਵੱਖ-ਵੱਖ ਖਿੱਤਿਆਂ ਤੋਂ ਗਏ ਨੇ, ਇਕੱਲੇ ਪੰਜਾਬ ਤੋਂ ਨਹੀਂ, ਵੱਖ-ਵੱਖ ਦੇਸ਼ਾਂ ਤੋਂ ਗਏ ਹੋਏ ਨੇ। ਇੰਨਾ ਕੁਝ ਹੋਣ ਦੇ ਬਾਵਜੂਦ ਅਜੇ ਵੀ ਉੱਥੇ ਡਰਾਈਵਰਾਂ ਦੀ ਘਾਟ ਰਹਿੰਦੀ ਹੈ। ਜਿਹੜੇ ਵਿਅਕਤੀ ਦੀ ਉਮਰ 21-22 ਸਾਲ ਆ, ਕਹਿੰਦੇ ਉੱਥੇ ਕੁਝ ਉਮਰ ਜ਼ਿਆਦਾ ਹੈ ਜਿਹੜੀ ਲਾਇਸੈਂਸ ਧਾਰਕ ਦੀ ਹੁੰਦੀ ਹੈ, ਪਰ ਉਹਨਾਂ ਨੂੰ ਲਾਇਸੈਂਸ ਕਿਵੇਂ ਮਿਲੇ? ਤੇ ਹੁਣ ਤੱਕ ਜਿੰਨੇ ਟੈਸਟ ਕੀਤੇ ਗਏ ਨੇ, ਉਹਨਾਂ ਦੇ ਵਿੱਚ 7000 ਵਿਦੇਸ਼ੀ ਜਿਹੜੇ ਡਰਾਈਵਰ ਨੇ ਉਹ ਫੇਲ ਹੋਏ ਨੇ। ਇਹ ਜਿਹੜੇ ਹੁਣ ਟੈਸਟ ਲਾਜ਼ਮੀ ਹੋਏ ਨੇ, ਇਹਦਾ ਅਸਰ ਸਾਰੇ ਡਰਾਈਵਰਾਂ ਦੇ ਉੱਤੇ ਪਏਗਾ।
D5 channel Punjabi ਦੇਖ ਰਹੇ ਹੋ ਤੇ ਮੈਂ ਬਲਵਿੰਦਰ ਸਿੰਘ। ਅੱਜ ਅਸੀਂ ਗੱਲ ਕਰਾਂਗੇ ਜੀ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੂੰ ਲੈ ਕੇ, ਜਿੱਥੇ ਪੰਜਾਬੀਆਂ ਵੱਲੋਂ 2-3 ਵੱਡੇ ਹਾਦਸੇ ਹੋਏ ਤੇ ਉਸ ਤੋਂ ਬਾਅਦ ਟਰੰਪ ਸਰਕਾਰ ਵੱਲੋਂ ਸਖਤੀ ਕਰ ਦਿੱਤੀ ਗਈ ਹੈ, ਤੇ ਜਿਹਦੇ ਚੱਲਦੇ ਗੱਲਬਾਤ ਕਰਾਂਗੇ ਸੀਨੀਅਰ ਪੱਤਰਕਾਰ ਧਰਮਿੰਦਰ ਸਿੰਘ ਸੰਧੂ ਜੀ ਨਾਲ। ਪਹਿਲਾਂ ਸਵਾਗਤ ਕਰਾਂਗੇ, ਫਿਰ ਗੱਲਬਾਤ ਕਰਾਂਗੇ। ਸੰਧੂ ਸਾਹਿਬ, ਸਵਾਗਤ ਹੈ ਜੀ।
ਬਹੁਤ ਬਹੁਤ ਧੰਨਵਾਦ ਬਲਵਿੰਦਰ ਜੀ।
ਜੀ ਸੰਧੂ ਸਾਹਿਬ, ਜਿੱਦਾਂ ਕਿ ਪੰਜਾਬੀ ਆਪਣੇ ਰੁਜ਼ਗਾਰ ਦੇ ਲਈ ਅਮਰੀਕਾ ਦੇ ਵਿੱਚ ਜਾਂਦੇ ਨੇ, ਕੈਨੇਡਾ ਦੇ ਵਿੱਚ ਜਾਂਦੇ ਨੇ, ਪਰ ਕੁਝ ਕੁ ਲੋਕ ਡੌਂਕੀ ਲਾ ਕੇ ਜਾਂਦੇ ਨੇ, 2 ਨੰਬਰ ਦੇ ਵਿੱਚ ਚਲੇ ਜਾਂਦੇ ਨੇ, ਜੋ ਜ਼ਿਆਦਾ ਪੜ੍ਹੇ ਲਿਖੇ ਨਹੀਂ ਹੁੰਦੇ, ਅੰਗਰੇਜ਼ੀ ਆਪਾਂ ਨੂੰ ਨਹੀਂ ਆਉਂਦੀ, ਪਰ ਉਹ ਕੰਮ ਕਰਨ ਲੱਗ ਜਾਂਦੇ ਨੇ ਤੇ ਕੰਮ ਵੀ ਕਰਦੇ ਨੇ।
ਹੂੰ
ਪਰ ਕੁਝ ਕੁ ਹਾਦਸੇ ਜੋ ਅਮਰੀਕਾ ਦੇ ਵਿੱਚ ਟਰੱਕ ਡਰਾਈਵਰਾਂ ਨੇ ਕੀਤੇ ਨੇ, ਉਹਨੂੰ ਲੈ ਕੇ ਅਮਰੀਕਾ ਸਰਕਾਰ ਚਿੰਤਾ ਦੇ ਵਿੱਚ ਪੈ ਗਈ।
ਹੂੰ ਜੀ।
ਹੁਣ ਰੂਲ ਸਖਤ ਕਰ ਦਿੱਤੇ ਗਏ ਨੇ, ਕਹਿੰਦੇ ਅੰਗਰੇਜ਼ੀ ਬੋਲਣਾ ਜ਼ਰੂਰੀ ਹੋਵੇਗਾ, ਜੇ ਅੰਗਰੇਜ਼ੀ ਨਹੀਂ ਆਉਂਦੀ ਤਾਂ ਕੁਝ ਵੀ ਹੋ ਸਕਦਾ ਕਿ ਕੁਝ ਵੀ ਉਹ ਕਰ ਸਕਦੇ ਨੇ।
ਹੂੰ
ਪਰ ਗੱਲ ਇਹ ਹੈ ਵੀ ਅਜਿਹਾ ਕਦਮ ਕਿਉਂ ਚੱਕਿਆ ਜਾਵੇ ਜੀ?
ਬਿਲਕੁਲ ਬਲਵਿੰਦਰ, ਕਾਰਨ ਇਹ ਹੈ ਕਿ ਜਿੱਥੇ ਵੀ ਅਸੀਂ ਜਾਂਦੇ ਹਾਂ, ਜਿੱਥੇ ਜਾ ਕੇ ਸਥਾਪਿਤ ਹੋਣਾ ਚਾਹੁੰਦੇ ਹਾਂ, ਮੰਨ ਲਓ ਕਿ ਅਸੀਂ ਪੰਜਾਬ ਦੀ ਗੱਲ ਕਰਦੇ ਹਾਂ, ਤਾਂ ਜੇਕਰ ਪੰਜਾਬ ਦੇ ਵਿੱਚ ਅਸੀਂ ਪੰਜਾਬੀ ਬੋਲਦੇ ਹਾਂ ਤਾਂ ਕਿਸੇ ਹੋਰ ਸੂਬੇ ਦੇ ਵਿੱਚ ਨੌਕਰੀ ਕਰਨੀ ਆ ਤਾਂ ਉੱਥੋਂ ਦੀ ਭਾਸ਼ਾ ਦਾ ਗਿਆਨ ਹੋਣਾ ਬਹੁਤ ਜ਼ਰੂਰੀ ਹੈ।
ਜੀ ਜੀ
ਹਾਲਾਂਕਿ ਸਾਡੀ ਮਾਤ ਬੋਲੀ ਹੈ, ਮਾਂ ਬੋਲੀ ਹੈ ਸਾਡੀ ਪੰਜਾਬੀ, ਉਹਨੂੰ ਅਸੀਂ ਨਹੀਂ ਛੱਡ ਸਕਦੇ, ਪਰ ਉਹਦੇ ਬਾਵਜੂਦ ਦੂਜੀ ਭਾਸ਼ਾ ਦਾ ਵੀ ਥੋੜ੍ਹਾ ਬਹੁਤਾ ਗਿਆਨ ਹੋਣਾ ਜ਼ਰੂਰੀ ਹੈ, ਕਿਉਂਕਿ ਉੱਥੇ ਜਿਹੜੀ ਕੰਮਕਾਜ ਦੀ ਭਾਸ਼ਾ ਹੈ ਤਾਂ ਉੱਥੇ ਲਾਜ਼ਮੀ ਬਣ ਜਾਂਦੀ ਹੈ।
ਹੂੰ
ਹੁਣ ਅਮਰੀਕਾ ਵਰਗੇ ਜਿਹੜੇ ਵਿਕਸਿਤ ਦੇਸ਼ ਨੇ, ਉਹਨਾਂ ਦੇ ਵਿੱਚ ਵੱਡੀ ਗਿਣਤੀ ਦੇ ਵਿੱਚ ਨੌਜਵਾਨ ਜਾਂਦੇ ਨੇ। ਤੁਹਾਨੂੰ ਪਤਾ ਹੈ ਕਿ ਇੱਥੇ ਜਿਵੇਂ ਹੁਣ ਕਈ ਤਰ੍ਹਾਂ ਦੀਆਂ ਪ੍ਰੀਖਿਆਵਾਂ ਹੁੰਦੀਆਂ ਨੇ, ਕਈ ਤਰ੍ਹਾਂ ਦੇ ਟੈਸਟ ਹੁੰਦੇ ਨੇ, ਆਈਲੈਟਸ ਹੋ ਗਈ ਜਾਂ ਫਿਰ ਪੀਟੀਈ ਹੋ ਗਈ, ਇਹ ਸਾਰੀਆਂ ਹੁੰਦੀਆਂ ਨੇ।
ਜੀ
ਇਹਦਾ ਮਕਸਦ ਇਹੀ ਹੈ ਕਿ ਘੱਟੋ ਘੱਟ ਬੇਸਿਕ ਤੇ ਮੁੱਢਲੀ ਜਿਹੜੀ ਅੰਗਰੇਜ਼ੀ ਆ ਉਹ ਪਤਾ ਲੱਗ ਸਕੇ।
ਜੀ।
ਤਾਂ ਉਹਦੇ ਟੈਸਟ ਵੀ ਹੁੰਦੇ ਨੇ, ਬੈਂਡਸ ਦੇ ਹਿਸਾਬ ਦੇ ਨਾਲ ਜਿਹੜੀ ਐਂਟਰੀ ਹੁੰਦੀ ਹੈ। ਪਰ ਕਈ ਵਾਰ ਕੀ ਹੁੰਦਾ ਹੈ ਕਿ ਜਿਹੜੇ ਲੋਕ ਗੈਰ ਕਾਨੂੰਨੀ ਤਰੀਕੇ ਦੇ ਨਾਲ ਵਿਦੇਸ਼ ਦੇ ਵਿੱਚ ਜਾਂਦੇ ਨੇ, ਉਹਨਾਂ ਨੂੰ ਜ਼ਿਆਦਾ ਗਿਆਨ ਨਹੀਂ ਹੁੰਦਾ, ਕਿਉਂਕਿ ਉਹਨਾਂ ਨੇ ਨਾ ਤਾਂ ਕਿਤੇ ਆਈਲੈਟਸ ਕੀਤੀ ਹੈ, ਨਾ ਉਹਨਾਂ ਨੇ ਕੋਈ ਹੋਰ ਵਿੱਦਿਆ ਹਾਸਲ ਕੀਤੀ ਹੈ। ਸਿਰਫ ਆਪਣੀ ਜਿੰਨੀ ਉਹਨਾਂ ਦੀ ਬੇਸਿਕ ਪੜ੍ਹਾਈ ਸੀ ਉਹਦੇ ਆਧਾਰ ਦੇ ਉੱਤੇ ਉਹਨਾਂ ਨੇ ਦੇਖਿਆ ਕਿ ਡੰਕੀ ਰੂਟ ਰਾਹੀਂ ਆਪਾਂ ਵਿਦੇਸ਼ ਚਲੇ ਜਾਈਏ। ਉੱਥੇ ਜਾ ਕੇ ਕੰਮਕਾਜ ਵੀ ਲੱਭ ਲੈਂਦੇ ਨੇ, ਕਈ ਵਾਰ ਜਿਹੜੇ ਅਸਾਈਲਮ ਵਗੈਰਾ ਦੇ ਕੇਸ ਵੀ ਲਾ ਦਿੰਦੇ ਨੇ, ਉਹਦੇ ਵਿੱਚ ਵੀ ਰਾਹਤ ਮਿਲ ਜਾਂਦੀ ਹੈ। ਪਰ ਇਹਦੇ ਬਾਵਜੂਦ ਜਦੋਂ ਨੌਕਰੀ ਕਰਨੀ ਹੈ ਤਾਂ ਲੋਕਾਂ ਦੇ ਵਿੱਚ ਜਾਣਾ ਪੈਣਾ ਹੈ।
ਜੀ।
ਹੁਣ ਜਿਹੜਾ ਸਭ ਤੋਂ ਵੱਡਾ ਹਾਦਸਾ ਫਲੋਰੀਡਾ ਦੇ ਵਿੱਚ ਵਾਪਰਿਆ, ਜਿਹਦੇ ਵਿੱਚ ਹਰਜਿੰਦਰ ਸਿੰਘ ਨਾਮਕ ਜਿਹੜਾ ਡਰਾਈਵਰ ਆ ਉਹ ਗ੍ਰਿਫਤਾਰ ਕੀਤਾ ਗਿਆ, ਪੰਜਾਬੀ ਨੌਜਵਾਨ ਹੈ। ਉਸ ਤੋਂ ਬਾਅਦ ਦੇ ਵਿੱਚ ਜਿਹੜਾ ਜਸ਼ਨਪ੍ਰੀਤ ਆ ਉਹ ਵੀ ਗ੍ਰਿਫਤਾਰ ਹੋ ਜਾਂਦਾ, ਉਹਦੇ ਤੋਂ ਵੀ ਹਾਦਸਾ ਹੋ ਜਾਂਦਾ, ਚਾਹੇ ਜਾਣੇ ਚਾਹੇ ਅਣਜਾਣੇ, ਚਾਹੇ ਜਾਂਚ ਦਾ ਵਿਸ਼ਾ ਬਣਿਆ ਹੋਇਆ। ਤਾਂ ਹੁਣ ਇਹ ਦੋਵੇਂ ਅੰਗਰੇਜ਼ੀ ਤੋਂ ਅਣਜਾਣ ਮੰਨੇ ਜਾਂਦੇ ਨੇ। ਕਾਰਨ ਇਹ ਹੈ ਕਿ ਇਹਨਾਂ ਨੇ ਡੰਕੀ ਰੂਟ ਰਾਹੀਂ ਵਿਦੇਸ਼ ਦਾ ਰੁਖ ਕੀਤਾ, ਉੱਥੇ ਜਾ ਕੇ ਰਹੇ ਇਲੀਗਲ ਤਰੀਕੇ ਦੇ ਨਾਲ, ਉਸ ਤੋਂ ਬਾਅਦ ਦੇ ਟਰੱਕਿੰਗ ਵਗੈਰਾ ਦੇ ਕੰਮ ਦੇ ਵਿੱਚ ਪੈ ਗਏ। ਖਾਸ ਕਰ ਜਿਹੜਾ ਜਸ਼ਨਪ੍ਰੀਤ ਬਾਰੇ ਤਾਂ ਡੰਕੀ ਦਾ ਦੱਸਿਆ ਹੀ ਜਾ ਰਿਹਾ ਹੈ।
ਜੀ।
ਤੇ ਇਸੇ ਕਰਕੇ ਉੱਥੇ ਹੁਣ ਅੰਗਰੇਜ਼ੀ ਲਾਜ਼ਮੀ ਕਰ ਦਿੱਤੀ ਹੈ। ਤੁਸੀਂ ਦੇਖੋ ਕਿ ਜਿਹੜੀਆਂ ਵਿਦੇਸ਼ ਦੀਆਂ ਸਰਕਾਰਾਂ ਨੇ ਜਦੋਂ ਕੋਈ ਇੱਕ ਹਾਦਸਾ ਵਾਪਰਦਾ ਹੈ ਤਾਂ ਉਦੋਂ ਫਿਰ ਫੂਕ ਫੂਕ ਕੇ ਪੈਰ ਰੱਖਣਾ ਸ਼ੁਰੂ ਕਰ ਦਿੰਦੀਆਂ ਨੇ ਕਿ ਅੱਗੇ ਕੋਈ ਹਾਦਸਾ ਨਾ ਵਾਪਰੇ।
ਰੱਖਣਾ ਪੈਂਦਾ।
ਤੇ ਹੁਣ ਇਹ ਦੋ ਵੱਡੇ ਹਾਦਸਿਆਂ ਤੋਂ ਬਾਅਦ ਅਮਰੀਕਾ ਦੇ ਵਿੱਚ ਵਿਦੇਸ਼ੀਆਂ ਵਾਸਤੇ, ਇਕੱਲੇ ਪੰਜਾਬੀ ਨਹੀਂ, ਕਿਸੇ ਹੋਰ ਖਿੱਤੇ ਦੇ ਵੀ ਨੇ, ਚਾਹੇ ਪਾਕਿਸਤਾਨ ਦੇ ਨੇ, ਚਾਹੇ ਬੰਗਲਾਦੇਸ਼ ਦੇ ਨੇ, ਚਾਹੇ ਅਫਰੀਕਾ ਤੋਂ ਗਏ ਨੇ, ਉਹਨਾਂ ਸਾਰਿਆਂ ਵਾਸਤੇ ਇੱਕ ਟੈਸਟ ਲਾਗੂ ਕੀਤਾ ਗਿਆ। ਉਹਦੇ ਵਿੱਚ ਇਹ ਹੈ ਕਿ ਅੰਗਰੇਜ਼ੀ ਦਾ ਟੈਸਟ ਹੈ। ਅੰਗਰੇਜ਼ੀ ਦੇ ਵਿੱਚ ਸਾਈਨ ਬੋਰਡ ਪੜ੍ਹਾਏ ਜਾਂਦੇ ਨੇ, ਅੰਗਰੇਜ਼ੀ ਦੇ ਵਿੱਚ ਗੱਲਬਾਤ ਕਰਵਾਈ ਜਾਂਦੀ ਹੈ। ਜਿਹੜੇ ਉਹਦੇ ਵਿੱਚ ਅਸਫਲ ਹੋ ਰਹੇ ਨੇ ਉਹਨਾਂ ਦੇ ਜਿਹੜੇ ਡਰਾਈਵਿੰਗ ਲਾਇਸੈਂਸ ਨੇ ਉਹ ਰੱਦ ਕਰਨ ਦੀ ਨੌਬਤ ਆ ਗਈ ਹੈ ਤੇ ਕਈਆਂ ਦੇ ਕਰ ਵੀ ਦਿੱਤੇ ਗਏ ਨੇ। ਇੱਥੋਂ ਤੱਕ ਕਿ ਜਿਹੜੇ ਅਮਰੀਕਾ ਦੀ ਪੁਲਿਸ ਹੈ ਉਹ ਮੌਕੇ ਦੇ ਉੱਤੇ ਜੇਕਰ ਲੱਗਦਾ ਉਹਨਾਂ ਨੂੰ ਕੋਈ ਸ਼ੱਕੀ ਤਾਂ ਉਹਨੂੰ ਰੋਕਦੀ ਹੈ। ਜਿਹੜਾ ਵਿਦੇਸ਼ੀ ਟਰੱਕ ਡਰਾਈਵਰ ਹੈ ਉੱਥੇ ਮੌਕੇ ਦੇ ਉੱਤੇ ਉਹਦਾ ਟੈਸਟ ਲਿਆ ਜਾਂਦਾ, ਕਹਿੰਦੇ ਜਿਹੜਾ ਉਹਦੇ ਵਿੱਚੋਂ ਫੇਲ ਹੋ ਜਾਂਦਾ ਹੈ ਤਾਂ ਉਹਨੂੰ ਉੱਥੋਂ ਹੀ ਟਰੱਕ ਚੋਂ ਬਾਹਰ ਉਤਾਰ ਦਿੱਤਾ ਜਾਂਦਾ ਹੈ। ਯਾਨੀ ਕਿ ਹਾਦਸੇ ਅਜਿਹੇ ਕਰਕੇ ਵਾਪਰਦੇ ਨੇ। ਤੁਸੀਂ ਦੇਖੋ ਕਿ ਹਰ ਚੌਂਕ ਚੁਰਾਹੇ ਦੇ ਉੱਤੇ ਮੰਨ ਲਓ ਆਪਾਂ ਜਾਂਦੇ ਹਾਂ ਤਾਂ ਪੰਜਾਬੀ ਤੇ ਅੰਗਰੇਜ਼ੀ ਦੇ ਵਿੱਚ ਆਪਾਂ ਨੂੰ ਲਿਖਿਆ ਹੁੰਦਾ ਹੈ ਕਿ ਇੱਥੋਂ ਫਲਾਣੀ ਜਗ੍ਹਾ ਜਿਹੜੀ ਉਹ ਇੰਨੇ ਕਿਲੋਮੀਟਰ ਆ, ਅੱਗੇ ਕਿਹੜੀ ਕਰਵਾਉਣੀ ਆ, ਤੁਸੀਂ ਐਗਜ਼ਿਟ ਕਰਨਾ ਪੁਲ ਤੋਂ ਜਾਂ ਤੁਸੀਂ ਐਂਟਰ ਕਰਨਾ, ਉਹ ਸਾਰਾ ਕੁਝ ਸਾਈਨ ਬੋਰਡ ਹੁੰਦੇ ਨੇ।
ਲਿਖਿਆ ਹੁੰਦਾ।
ਤਾਂ ਜਿਹੜੇ ਡਰਾਈਵਰ ਨੇ ਅੱਜ ਕੱਲ੍ਹ ਉਹ ਟ੍ਰੈਂਡ ਹੋ ਗਿਆ ਵੀ ਪੁੱਛਣ ਵਾਲਾ ਕੰਮ ਖਤਮ ਹੋ ਗਿਆ, ਹਾਈਵੇ ਨੇ ਤਾਂ ਸਿੱਧਾ ਅਗਲਾ ਇਹਨਾਂ ਸਾਈਨ ਬੋਰਡ ਦੇ ਹਿਸਾਬ ਨਾਲ ਜਾਂਦਾ ਹੈ। ਹੁਣ ਅਮਰੀਕਾ ਵਰਗੇ ਦੇਸ਼ ਨੇ, ਉਹਨਾਂ ਦੇ ਵਿੱਚ ਤਾਂ ਸਗੋਂ ਇਹ ਚੀਜ਼ਾਂ ਜ਼ਿਆਦਾ ਪਹਿਲਾਂ ਦੀਆਂ ਨੇ, ਤਾਂ ਇਸ ਕਰਕੇ ਉੱਥੇ ਲਾਜ਼ਮੀ ਹੈ ਜਿਹੜਾ ਗਿਆਨ ਹੋਣਾ। ਪਰ ਉਹਦਾ ਹੁਣ ਜਿਹੜਾ ਖਮਿਆਜ਼ਾ ਦੋ ਕੁ ਹਾਦਸਿਆਂ ਦਾ ਬਾਕੀਆਂ ਨੂੰ ਭੁਗਤਣਾ ਪੈ ਰਿਹਾ ਹੈ, ਕਿਉਂਕਿ ਵੱਡੀ ਗਿਣਤੀ ਦੇ ਵਿੱਚ ਜਿਹੜੇ ਉੱਥੇ ਟਰਾਂਸਪੋਰਟਰ ਨੇ ਉਹਨਾਂ ਦੇ ਅਧੀਨ ਲੋਕ ਕੰਮ ਕਰਦੇ ਨੇ। ਤੇ ਇਹਦੇ ਵਿੱਚ ਜੇਕਰ ਆਪਾਂ 2021 ਦੇ ਕੁਝ ਅੰਕੜਿਆਂ ਦੀ ਗੱਲ ਕਰੀਏ ਤਾਂ ਇਹਦੇ ਮੁਤਾਬਕ 7,20,000 ਅਜਿਹੇ ਡਰਾਈਵਰ ਨੇ ਜੋ ਵੱਖ-ਵੱਖ ਖਿੱਤਿਆਂ ਤੋਂ ਗਏ ਨੇ, ਇਕੱਲੇ ਪੰਜਾਬ ਤੋਂ ਨਹੀਂ, ਵੱਖ-ਵੱਖ ਦੇਸ਼ਾਂ ਤੋਂ ਗਏ ਹੋਏ ਨੇ। ਉੱਥੇ ਟੈਕਸੀਆਂ ਵੀ ਚਲਾਉਂਦੇ ਨੇ, ਉੱਥੇ ਟਰੱਕ ਵੀ ਚਲਾਉਂਦੇ ਨੇ, ਹੋਰ ਵਹੀਕਲ ਵੀ ਚਲਾਉਂਦੇ ਨੇ, ਕਾਰਾਂ ਗੱਡੀਆਂ ਚਲਾਉਂਦੇ ਨੇ। ਤਾਂ ਉਹਨਾਂ ਦੀ ਜਿਹੜੀ ਇੱਕ ਵੱਡੀ ਜਿਹੜੀ ਤਾਦਾਦ ਆ ਉੱਥੇ, ਤੇ ਉਹਦੇ ਵਿੱਚ 1.5 ਲੱਖ ਘੱਟੋ ਘੱਟ ਜਿਹੜੇ ਨੇ ਪੰਜਾਬੀ ਡਰਾਈਵਰ ਨੇ 2021 ਦੇ ਅੰਕੜਿਆਂ ਦੇ ਮੁਤਾਬਕ, ਹੁਣ ਤਾਂ ਵੱਧ ਵੀ ਗਏ ਹੋਣਗੇ। ਤੇ ਇੰਨਾ ਕੁਝ ਹੋਣ ਦੇ ਬਾਵਜੂਦ ਅਜੇ ਵੀ ਉੱਥੇ ਡਰਾਈਵਰਾਂ ਦੀ ਘਾਟ ਰਹਿੰਦੀ ਹੈ।
ਤੇ ਜਿਹੜੀ ਹੁਣ ਸਖਤੀ ਹੋ ਗਈ ਹੈ, ਉਸ ਘਾਟ ਨੂੰ ਹੋਰ ਉਹਨਾਂ ਨੇ ਵਧਾ ਦੇਣਾ ਹੈ। ਕਾਰਨ ਇਹ ਹੈ ਕਿ ਹੁਣ ਦੇਖੋ ਹਾਦਸੇ ਵਾਪਰਦੇ ਨੇ, ਉਹਨਾਂ ਹਾਦਸਿਆਂ ਤੋਂ ਬਾਅਦ ਦੇ ਵਿੱਚ ਅਮਰੀਕਾ ਦੇ ਜਿਹੜੇ ਵਿਦੇਸ਼ ਮੰਤਰੀ ਨੇ ਮਾਰਕੋ ਰੂਬੀਓ, ਉਹਨਾਂ ਨੇ ਸੋਸ਼ਲ ਮੀਡੀਆ ਦੇ ਉੱਤੇ ਆਪਣੇ ਤੇ ਅਕਾਊਂਟ ਤੇ ਐਲਾਨ ਕਰ ਦਿੱਤਾ ਸੀਗਾ ਕਿ ਅਸੀਂ ਟੈਸਟ ਲਵਾਂਗੇ, ਅਸੀਂ ਸਖਤੀ ਕਰਾਂਗੇ, ਖਾਸ ਕਰ ਡਰਾਈਵਰਾਂ ਦੇ ਉੱਤੇ।
ਜੀ।
ਉਦੋਂ ਵੀ ਕਾਫੀ ਇਤਰਾਜ਼ ਜ਼ਾਹਰ ਕੀਤਾ ਗਿਆ, ਕਿਉਂਕਿ ਇੱਕ ਰੋਜ਼ੀ ਰੋਟੀ ਹੈ ਜਿਹੜੀ ਡਰਾਈਵਰਾਂ ਦੀ, ਉੱਥੇ ਜਾ ਕੇ ਨਿਰਧਾਰਤ ਹੋ ਜਾਂਦੀ ਹੈ। ਕੋਈ ਹੋਰ ਕੰਮ ਲੱਭਣਾ ਜਿਵੇਂ ਕੋਈ ਟੈਕਨੀਕਲ ਆ, ਉਹ ਥੋੜਾ ਮੁਸ਼ਕਲ ਹੁੰਦਾ ਹੈ, ਪਰ ਡਰਾਈਵਿੰਗ ਦਾ ਸੈਕਟਰ ਇਹੋ ਜਿਹਾ ਜਿਹਦੇ ਵਿੱਚ ਆਸਾਨੀ ਦੇ ਨਾਲ ਸਾਰਾ ਕੁਝ ਉਪਲਬਧ ਹੋ ਜਾਂਦਾ ਹੈ। ਪਰ ਸਵਾਲ ਉੱਥੇ ਵੀ ਨੇ ਕਿ ਜਿਵੇਂ ਹੁਣ ਲਾਇਸੈਂਸ ਮਿਲ ਜਾਂਦੇ ਨੇ, ਜਿਹੜੇ ਵਿਅਕਤੀ ਦੀ ਉਮਰ 21-22 ਸਾਲ ਆ, ਕਹਿੰਦੇ ਉੱਥੇ ਕੁਝ ਉਮਰ ਜ਼ਿਆਦਾ ਹੈ ਜਿਹੜੀ ਲਾਇਸੈਂਸ ਧਾਰਕ ਦੀ ਹੁੰਦੀ ਹੈ, ਪਰ ਉਹਨਾਂ ਨੂੰ ਲਾਇਸੈਂਸ ਕਿਵੇਂ ਮਿਲੇ, ਇਹ ਆਪਣੇ ਆਪ ਦੇ ਵਿੱਚ ਵੱਡਾ ਸਵਾਲ ਹੈ। ਪਰ ਟੈਸਟ ਹੁਣ ਉੱਥੇ ਲਾਜ਼ਮੀ ਹੈ।
ਜੀ। ਸੋ ਸੰਧੂ ਸਾਹਿਬ, ਗੱਲ ਇਹ ਵੀ ਹੈ ਨਾ ਵੀ ਜਿਹੜੇ ਆਪਣੇ ਬੰਦੇ ਉੱਥੇ ਬਾਹਰ ਜਾਂਦੇ ਨੇ, ਸਾਰੇ ਦੇਖਦੇ ਨੇ ਵੀ ਟਰੱਕ ਚਲਾਓ, ਟਰੱਕ ਦੇ ਵਿੱਚ ਪੈਸੇ ਵੱਧ ਬਣਦੇ ਨੇ, ਲੋੜ ਚਲੋ ਪੈਸੇ ਦੀ ਹੁੰਦੀ ਹੈ, ਠੀਕ ਹੈ, ਪਰ ਦੂਜੀ ਗੱਲ ਇਹ ਵੀ ਹੈ ਨਾ ਵੀ ਟਰੱਕ ਚੜ੍ਹਨ ਤੋਂ ਪਹਿਲਾਂ ਕਿਉਂ ਨਹੀਂ ਟੈਸਟ ਲਿਆ ਜਾਂਦਾ ਉਹ ਬੰਦਿਆਂ ਦਾ, ਹਾਦਸੇ ਤੋਂ ਬਾਅਦ ਹੀ ਕਿਉਂ ਜਾਗਿਆ ਜਾਂਦਾ ਜੀ?
ਹੂੰ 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 ਬਿਲਕੁਲ। ਬਿਲਕੁਲ, ਕੋਈ ਵੀ ਦੇਸ਼ ਹੋਵੇ ਬਲਵਿੰਦਰ, ਉਹਦੇ ਵਿੱਚ ਅੰਦਰ ਖਾਤੇ ਬਹੁਤ ਕੁਝ ਚੱਲਦਾ ਹੈ।
ਜੀ।
ਕਈ ਜਿਹੜੇ ਹੁਣ ਕਥਿਤ ਤੌਰ ਦੇ ਉੱਤੇ, ਆਪਾਂ ਸਾਰਿਆਂ ਨੂੰ ਨਹੀਂ ਕਹਿੰਦੇ, ਟਰਾਂਸਪੋਰਟਰ ਨੇ, ਉਹ ਆਪਣੀਆਂ ਲੋੜਾਂ ਪੂਰੀਆਂ ਕਰਨ ਵਾਸਤੇ ਘੱਟ ਖਰਚੇ ਦੇ ਉੱਤੇ ਜਦੋਂ ਡਰਾਈਵਰ ਹਾਇਰ ਕਰਦੇ ਨੇ, ਤਾਂ ਫਿਰ ਉਹ ਇੱਕੋ ਜਿਹੀ ਜਿਹੜੀ ਨੀਤੀ ਹੁੰਦੀ ਆ ਉਹ ਉੱਥੇ ਲਾਗੂ ਨਹੀਂ ਹੁੰਦੀ, ਵੱਖ-ਵੱਖ ਤਰੀਕੇ ਦੇ ਨਾਲ ਉੱਥੇ ਢਾਪਨ ਹੋ ਜਾਂਦੀ ਹੈ, ਜਿਹਨੂੰ ਆਪਾਂ ਆਮ ਕਹਿ ਦਿੰਦੇ ਹਾਂ ਜੁਗਾੜ ਕਹਿ ਦਿੰਦੇ ਹਾਂ ਸੌਖੇ ਸ਼ਬਦਾਂ ਦੇ ਵਿੱਚ, ਤਾਂ ਉਹ ਸਾਰਾ ਕੁਝ ਚੱਲਦਾ ਹੈ।
ਹੂੰ ਜੀ
ਤਾਂ ਹੁਣ ਜਦੋਂ ਕਹਿੰਦੇ ਹੁੰਦੇ ਨਾ ਕਿ ਜਦੋਂ ਕੋਈ ਹਾਦਸਾ ਵਾਪਰ ਜੇ ਉਦੋਂ ਜਾਗ ਪੈਂਦਾ ਪ੍ਰਸ਼ਾਸਨ, ਤਾਂ ਹੁਣ ਅਮਰੀਕਾ ਦਾ ਪ੍ਰਸ਼ਾਸਨ ਜਾਗਿਆ ਤੇ ਹੁਣ ਤੱਕ ਜਿੰਨੇ ਟੈਸਟ ਕੀਤੇ ਗਏ ਨੇ ਉਹਨਾਂ ਦੇ ਵਿੱਚ 7000 ਵਿਦੇਸ਼ੀ ਜਿਹੜੇ ਡਰਾਈਵਰ ਨੇ ਉਹ ਫੇਲ ਹੋਏ ਨੇ।
ਜੀ
ਨਾ ਤਾਂ ਅੰਗਰੇਜ਼ੀ ਬੋਲ ਸਕੇ, ਨਾ ਅੰਗਰੇਜ਼ੀ ਦੇ ਸ਼ਬਦਾਂ ਦੀ ਪਹਿਚਾਣ ਕਰ ਸਕੇ।
ਜੀ।
ਮਤਲਬ ਜਿੰਨੀ ਕੁ ਕੰਮ ਚਲਾਊ ਅੰਗਰੇਜ਼ੀ ਆ ਉਹ ਵੀ ਉੱਥੇ ਹੁਣ ਵੈਲਿਡ ਨਹੀਂ ਰਹੇਗੀ। ਇੱਕ ਪ੍ਰੋਪਰ ਅੰਗਰੇਜ਼ੀ ਭਾਸ਼ਾ ਦੇ ਵਿੱਚ ਮੁਹਾਰਤ ਹੋਏਗੀ ਤਾਂ ਹੀ ਟਰੱਕਿੰਗ ਦੇ ਕੰਮ ਦੇ ਵਿੱਚ ਉਹਨਾਂ ਨੂੰ ਆਉਣਾ ਪਏਗਾ, ਨਹੀਂ ਤਾਂ ਆਉਣ ਨਹੀਂ ਦਿੱਤਾ ਜਾਏਗਾ। ਅਕਸਰ ਹੁੰਦਾ ਹੈ ਕਿ ਚਲੋ ਕਿਤੇ ਕਈ ਥਾਵਾਂ ਦੇ ਉੱਤੇ ਕੰਮ ਚੱਲ ਵੀ ਜਾਂਦਾ ਹੈ। ਹੁਣ ਤੁਸੀਂ ਦੇਖੋ ਕਿ ਕੋਈ ਬੰਦਾ ਸਟੋਰ ਦੇ ਉੱਤੇ, ਸ਼ੋਰੂਮ ਤੇ ਕੰਮ ਕਰਦਾ, ਉੱਥੇ ਪ੍ਰਿੰਟ ਰੇਟ ਦੇ ਉੱਤੇ ਚੀਜ਼ ਅਗਲਾ ਚੱਕ ਕੇ ਦੇਤਾ, ਬਿੱਲ ਕਰਤਾ।
ਦੇਤਾ,
ਪਰ ਜਿਹੜੀ ਇਹ ਟਰੱਕਿੰਗ ਵਾਲੀ ਹੈ, ਹਰ ਖੇਤਰ ਦੇ ਵਿੱਚ ਜਾਣਾ ਹੈ, ਹਰ ਬਾਰਡਰ ਕ੍ਰਾਸ ਕਰਨਾ ਹੈ, ਅੱਗੇ ਚੈੱਕ ਪੋਸਟਾਂ ਦੇ ਉੱਤੇ ਜਾਂ ਕਿਸੇ ਵੀ ਥਾਂ ਦੇ ਉੱਤੇ ਗੱਲਬਾਤ ਵੀ ਕਰਨੀ ਹੈ, ਕੋਈ ਅਬਿਲਿਟੀ ਕਟਵਾਈ ਹੈ ਉਹਦੇ ਬਾਰੇ ਜਾਣਕਾਰੀ, ਕੀ ਸਮਾਨ ਆ, ਉਹ ਸਾਰਾ ਕੁਝ ਪੁੱਛਗਿੱਛ ਦਾ ਹਿੱਸਾ ਹੈ।
ਗੱਲਬਾਤ ਵੀ ਕਰਨੀ ਆ, ਸਮਝਾਉਣਾ ਵੀ ਹੈ। ਜੀ
ਤਾਂ ਇਸ ਕਰਕੇ ਜਿਹੜਾ ਇਹਨਾਂ ਦਾ ਅੰਗਰੇਜ਼ੀ ਦਾ ਗਿਆਨ ਆ ਉਹ ਬੜਾ ਜ਼ਰੂਰੀ ਹੈ। ਤੇ ਸ਼ੁਰੂ ਤੋਂ ਹੀ ਇਹ ਮੰਨਿਆ ਜਾਂਦਾ ਹੈ ਕਿ ਜਦੋਂ ਤੁਸੀਂ ਜਾਂਦੇ ਹੋ ਤਾਂ ਕੋਈ ਨਾ ਕੋਈ ਟੈਸਟ ਤੁਹਾਨੂੰ ਪਾਸ ਕਰਨਾ ਪੈਂਦਾ ਹੈ, ਪਰ ਜਿਹੜੇ ਟੈਸਟ ਨਹੀਂ ਪਾਸ ਕਰਦੇ ਉਹਨਾਂ ਨੂੰ ਇਹ ਖਮਿਆਜ਼ਾ ਭੁਗਤਣਾ ਪੈਂਦਾ। ਜਿਹੜੇ ਵਿਸ਼ੇਸ਼ ਮੁਹਾਰਤ ਹਾਸਲ ਕਰਕੇ ਸਹੀ ਵਰਕ ਪਰਮਿਟ ਦੇ ਉੱਤੇ, ਸਹੀ ਵੀਜ਼ੇ ਦੇ ਉੱਤੇ ਵਿਦੇਸ਼ ਦਾ ਰੁਖ ਕਰਦੇ ਨੇ, ਉਹਨਾਂ ਨੂੰ ਅਜਿਹੀਆਂ ਸਮੱਸਿਆਵਾਂ ਦਾ ਸਾਹਮਣਾ ਨਹੀਂ ਕਰਨਾ ਪੈਂਦਾ। ਪਰ ਇਹ ਜਿਹੜੇ ਹੁਣ ਟੈਸਟ ਲਾਜ਼ਮੀ ਹੋਏ ਨੇ, ਇਹਦਾ ਅਸਰ ਸਾਰੇ ਡਰਾਈਵਰਾਂ ਦੇ ਉੱਤੇ ਪਏਗਾ।
ਜੀ, ਸ਼ੁਕਰੀਆ ਜੀ।
ਜੀ, ਮਿਹਰਬਾਨੀ।
ਸੋ ਜਿੱਦਾਂ ਕਿ ਅਮਰੀਕਾ ਸਰਕਾਰ ਵੱਲੋਂ ਹੁਣ ਟਰੱਕ ਡਰਾਈਵਰਾਂ ਦੇ ਉੱਤੇ ਸਖਤੀ ਕਰ ਦਿੱਤੀ ਗਈ ਹੈ ਵੀ ਅੰਗਰੇਜ਼ੀ ਦਾ ਟੈਸਟ ਪਾਸ ਕਰਨਾ ਜ਼ਰੂਰੀ ਹੈ, ਤੇ ਉਸ ਤੋਂ ਬਾਅਦ ਅਮਰੀਕਾ ਸਰਕਾਰ ਕੋਈ ਹੋਰ ਵੱਡਾ ਕਦਮ ਵੀ ਚੁੱਕ ਸਕਦੀ ਹੈ, ਕਿਉਂਕਿ ਜ਼ਿਆਦਾਤਰ ਜਿਹੜੇ ਡੌਂਕੀ ਲਾ ਕੇ ਵਿਦੇਸ਼ਾਂ ਦੇ ਵਿੱਚ ਜਾਂਦੇ ਨੇ, ਅਮਰੀਕਾ ਦੇ ਵਿੱਚ ਜਾਂਦੇ ਨੇ, ਕੰਮਕਾਰ ਕਰਦੇ ਨੇ, ਹੋਰ ਵੀ ਕਈ ਖੁਲਾਸੇ ਹੋਣਗੇ ਤੇ ਅਮਰੀਕਾ ਸਰਕਾਰ ਹੋਰ ਕੀ ਸਖਤੀ ਕਰੇਗੀ, ਆਉਣ ਵਾਲਾ ਸਮਾਂ ਦੱਸੇਗਾ।
ਨਿਡਰ ਹਾਂ, ਨਿਰਪੱਖ ਰਹਾਂਗੇ, ਆਜ਼ਾਦ ਹਾਂ, ਸੱਚ ਕਹਾਂਗੇ।
ਗੱਲ ਕਰਾਂਗੇ ਸਿਆਸੀ ਹਵਾ ਦੀ, ਹੁਕਮਰਾਨਾਂ ਨੂੰ ਹੋਣਗੇ ਸਿੱਧੇ ਸਵਾਲ।
ਸਭ ਤੋਂ ਪਹਿਲਾਂ ਪਹੁੰਚਾਵਾਂਗੇ ਤੁਹਾਡੇ ਤੱਕ ਸਿਰਫ ਸੱਚੀ ਖਬਰ।
ਹਰ ਮਸਲੇ ਤੇ ਰਹੇਗੀ ਤਿੱਖੀ ਨਜ਼ਰ, ਦੱਸਾਂਗੇ ਕੌਣ ਕਰ ਰਿਹਾ ਹੈ ਕਿਹਦੇ ਤੇ ਜ਼ਬਰ।
ਵਿਦੇਸ਼ਾਂ ਦੇ ਵਿੱਚ ਬੈਠੇ ਪੰਜਾਬੀਆਂ ਦੇ ਹੱਕ ਦੀ ਕਰਾਂਗੇ ਗੱਲ।
ਕੈਨੇਡਾ, ਅਮਰੀਕਾ ਦੀ ਹਰ ਸਿਆਸੀ ਖਬਰ ਲੈ ਕੇ ਆਵਾਂਗੇ ਤੁਹਾਡੇ ਵੱਲ।
ਉੱਭਰਾਂਗੇ ਪੰਜਾਬ ਦੀ ਆਵਾਜ਼ ਬਣ ਕੇ, ਹਰ ਮੁੱਦੇ ਤੇ ਹੋਣਗੇ ਰੋਜ਼ ਚਰਚੇ।
ਖੋਲਾਂਗੇ ਅੰਦਰੂਨੀ ਰਾਜ਼, ਬਣਾਂਗੇ ਬੁਲੰਦ ਆਵਾਜ਼।
ਖੇਡ, ਸਿੱਖਿਆ, ਖੇਤੀ ਦੀ ਬਾਤ ਪਾਵਾਂਗੇ, ਹਰ ਪਿੰਡ ਹਰ ਸ਼ਹਿਰ ਜਾਵਾਂਗੇ।
ਗਾਇਕਾਂ ਤੇ ਅਦਾਕਾਰਾਂ ਨਾਲ ਕਰਵਾਵਾਂਗੇ ਮੁਲਾਕਾਤ ਤੇ ਕਲਾਕਾਰਾਂ ਦੀ ਜ਼ਿੰਦਗੀ ਤੇ ਮਾਰਾਂਗੇ ਝਾਤ।
अब धर्म, धरोहर, संस्कृति और सेहत की होगी बात।
अब D5 channel Hindi भी होगा साथ।
ਕੀ ਨੇ ਸਾਡੇ ਕਾਨੂੰਨ, ਫਰਜ਼ ਤੇ ਅਧਿਕਾਰ? ਕੀ ਕਰਦੀ ਹੈ ਸਾਡੀ ਸਰਕਾਰ? ਕੀ ਹੈ ਤੁਹਾਡੀ ਮੁਸ਼ਕਲ ਦਾ ਹੱਲ? D5 channel Punjabi ਦੀ ਕਚਹਿਰੀ 'ਚ ਹੋਵੇਗੀ ਸਿਰਫ ਲੋਕਾਂ ਦੀ ਗੱਲ।